ਮੇਰਾ ਨਾਮ ਵਰਿੰਦਰ ਸਿੰਘ ਹੈ ਜੀ, ਪਿੰਡ ਸਾਡਾ ਚੰਗਾਲੀ ਜਦੀਦ, ਅਨਾਰਕਲੀ ਬਸਤੀ, ਜ਼ਿਲ੍ਹਾ ਫਿਰੋਜ਼ਪੁਰ। ਸਾਡੇ ਇੱਥੇ ਪਹਿਲਾਂ ਹੜ੍ਹਾਂ ਨੇ ਬਹੁਤ ਸਾਨੂੰ ਜ਼ਿਆਦਾ ਪ੍ਰਭਾਵਿਤ ਕੀਤਾ। ਸੱਤਰ ਅੱਸੀ ਹਜ਼ਾਰ ਏਕੜ ਸਾਡੇ ਜ਼ਿਲ੍ਹੇ ਦਾ ਨੁਕਸਾਨ ਹੋ ਗਿਆ। ਉਸ ਤੋਂ ਬਾਅਦ ਸਾਨੂੰ ਆਸ ਸੀ ਵੀ ਵਧੀਆ ਕਣਕ ਬੀਜੀ ਜਾਊ, ਮੈਨੂੰ ਤਾਂ ਹੁਣ ਉਹ ਵੀ ਨਹੀਂ ਲੱਗਦਾ ਕਿਸਾਨ ਭਰਾਵਾਂ ਦੀ ਬੀਜੀ ਜਾਊਗੀ। ਹੁਣ ਚਾਰ ਤਰੀਕ ਤੋਂ ਜਿਹੜਾ ਮੀਂਹ ਸਟਾਰਟ ਹੋਇਆ, ਇਹਨੇ ਸਾਡੇ ਕਿਸਾਨ ਭਰਾਵਾਂ ਦੇ ਹੋਰ ਸਾਹ ਸੁੱਕਣੇ ਕੀਤੇ ਆ। ਜਿਹੜੇ ਝੋਨੇ ਖੜ੍ਹੇ ਸੀ ਉਹ ਵੀ ਡਿੱਗ ਗਏ ਆ। ਜਿਹੜੇ ਕੁਛ ਕਿਸਾਨ ਵੀਰਾਂ ਨੇ ਆਪਣੀ ਕਟਾਈ ਕੀਤੀ ਸੀ, ਉਹ ਵੀ ਪਹਿਲੇ ਇਹੋ ਜਿਹੀ ਮਾਰ ਪਈ ਮੌਸਮ ਦੀ ਵੀ ਉਹਨਾਂ ਦਾ ਵੀ ਝਾੜ ਬਹੁਤ ਘੱਟ ਆਇਆ। ਹੁਣ ਕੁਛ ਸਾਡੇ ਵੀਰਾਂ ਨੇ ਜੋ ਕੋਈ ਮਿਰਚ ਦੀ ਖੇਤੀ ਕਰਦੇ ਸੀ, ਉਹਨਾਂ ਨੇ ਪਨੀਰੀਆਂ ਬੀਜੀਆਂ, ਉਹਨਾਂ ਦਾ ਨੁਕਸਾਨ ਹੋ ਗਿਆ। ਹੁਣ ਗਾਂ ਜਿਨ੍ਹਾਂ ਨੇ ਮਟਰਾਂ ਦੀ ਕਰਨੀ ਸੀ ਬਿਜਾਈ, ਉਹਨਾਂ ਵਾਸਤੇ ਵੀ ਖੇਤੀ ਦੀ ਜ਼ਮੀਨ ਤਿਆਰ ਕਰਨੀ ਬਹੁਤ ਔਖੀ ਹੋ ਗਈ ਹੈ। ਇਸ ਕਰਕੇ ਜਿਹੜਾ ਸਾਡਾ ਇਹ ਬਹੁਤ ਨੁਕਸਾਨ ਹੋ ਰਿਹਾ ਹੈ।
ਜਿਹੜਾ ਝੋਨੇ ਦੇ ਪਹਿਲਾਂ ਉੱਲੀ ਰੋਗ ਸੀਗਾ, ਉੱਲੀ ਰੋਗ ਤੋਂ ਮਸਾਂ ਜੇ ਕਿਸਾਨਾਂ ਨੂੰ ਨਿਜਾਤ ਮਿਲੀ ਸੀਗੀ, ਘਟਿਆ ਸੀਗਾ, ਪਰ ਹੁਣ ਬਾਰਿਸ਼ ਨੇ ਜਿਹੜਾ ਹੈਗਾ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਆਪਣਾ ਨੁਕਸਾਨ ਝੱਲਣਾ ਪੈ ਰਿਹਾ।
ਹਾਂਜੀ, ਉਸ ਦੇ ਨਾਲ ਤਕਰੀਬਨ ਕਿਸਾਨ ਦਾ ਵੀਹ ਪਰਸੈਂਟ ਨੁਕਸਾਨ ਹੋਇਆ ਉੱਲੀ ਰੋਗ ਨਾਲ। ਹੁਣ ਉਹ ਉੱਲੀ ਰੋਗ ਨਾਲ ਜਿਹੜਾ ਦਾਣੇ ਕਾਲੇ ਹੋ ਗਏ ਸੀ, ਉਹ ਵੀ ਮਾਰਕੀਟ 'ਚ ਜਾ ਕੇ ਉਹਦਾ ਸਹੀ ਰੇਟ ਨਹੀਂ ਲੱਗਣਾ। ਇੱਕ ਉਹਦਾ ਰੇਟ ਘੱਟ ਲੱਗਣਾ, ਇੱਕ ਉਹਦਾ ਵਜ਼ਨ ਘੱਟ ਹੋ ਗਿਆ, ਕਿਸਾਨ ਨੂੰ ਬਹੁਤ ਨੁਕਸਾਨ ਹੈ।
ਕਿੰਨਾ ਕੁ ਜਿਹੜਾ ਹੈਗਾ ਇਸ ਏਰੀਏ ਦੇ ਵਿੱਚ ਜਿਹੜੀ ਫਸਲ ਜਿਹੜੀ ਹੈਗੀ ਆ ਉਹ ਹਨੇਰੀ ਨੇ ਅ, ਲੰਮੀ ਪਾ ਦਿੱਤੀ ਹੈਗੀ ਆ, ਨੁਕਸਾਨ ਹੋਇਆ ਝੋਨੇ ਦਾ?
ਤਕਰੀਬਨ ਤੀਹ ਤੋਂ ਚਾਲੀ ਪਰਸੈਂਟ ਦਾ ਨੁਕਸਾਨ ਹੈਗਾ ਜੀ।